ਸਤਿ ਸ਼੍ਰੀ ਅਕਾਲ ਮਿੱਤਰੋ, ਮੈਂ Jandu bajewala। ਹਾਂਜੀ ਮਿੱਤਰੋ, ਆਪਾਂ ਬਹੁਤ ਘੈਂਟ ਜੁਗਾੜ ਲਾਇਆ, ਤੁਸੀਂ ਚੈੱਕ ਕਰੋ। ਸਪਰੇ ਵਾਲੇ ਢੋਲ ਦੇ ਲੌਂਗ ਬੂਮ ਲਾਇਆ, ਜਿਹੜਾ ਆਪਣਾ ਜਿਵੇਂ ਭੂੰਡੀ ਦੇ ਸਿਸਟਮ ਲੱਗਿਆ ਹੁੰਦਾ ਉਸੇ ਤਰ੍ਹਾਂ ਹੀ ਲਾਇਆ ਇਹ, ਤੇ ਫੋਲਡ ਹੁੰਦਾ ਇਹ ਦੋਨੇ ਸਾਈਡ ਤੋਂ। ਚੈੱਕ ਕਰੋ, ਇੱਧਰ ਆਪਾਂ ਕਬਜੇ ਲਾਏ ਨੇ ਦੋਨੋਂ ਸਾਈਡ ਤੇ ਫੋਲਡ ਹੁੰਦਾ ਇਹ। ਜਦੋਂ ਵੀ ਆਪਾਂ ਕਿਤੇ ਖੇਤ ਬੰਨੇ ਲੈ ਕੇ ਜਾਣਾ ਤਾਂ ਇਹ ਫੋਲਡ ਕਰਕੇ ਆਪਾਂ ਲਿਜਾ ਸਕਦੇ ਹਾਂ, ਤੇ ਦੋਨੇ ਸਾਈਡਾਂ ਹੀ ਇਹ ਫੋਲਡ ਹੁੰਦੀਆਂ ਨੇ। ਤੇ ਇਹਦੇ ਆਪਾਂ ਜਿਹੜੀਆਂ ਨਿਊਜ਼ਲਾਂ ਲਾਈਆਂ ਨੇ, ਇਹ 15 ਜਿਹੜੀਆਂ ਨਿਊਜ਼ਲਾਂ ਨੇ, ਤੇ ਬਹੁਤ ਹੀ ਘੱਟ ਖਰਚੇ ਵਿੱਚ ਇਹ ਤਿਆਰ ਹੋ ਗਿਆ ਸਿਸਟਮ, ਬਹੁਤ ਵਧੀਆ। ਤੇ ਆ ਜਿਹੜਾ ਅਪ ਡਾਊਨ ਹੁੰਦਾ ਜਿਹੜਾ ਇਹਦਾ ਸਿਸਟਮ ਆ ਸਾਰਾ ਸਕੰਜਾ, ਇਹ ਕੋਈ ਵੈਲਡ ਨਹੀਂ ਕਰਿਆ, ਸਾਰਾ ਇਹ ਨਟਾਂ ਤੇ ਆ, ਨਟਾਂ ਤੇ ਸਿਸਟਮ ਖੁੱਲ੍ਹਦਾ ਕਰਿਆ ਹੋਇਆ, ਇਹ ਸਾਰਾ ਇਹ ਖੁੱਲ੍ਹਦਾ ਰੱਖਿਆ ਹੋਇਆ ਹੈਗਾ। ਤੇ ਬਾਕੀ ਆਹ ਉੱਪਰ ਇੱਥੇ ਸੱਲ ਮਾਰੇ ਹੋਏ ਨੇ, ਇਹ ਪਹਿਲਾਂ ਕਰਿਆ ਹੋਇਆ ਸਿਸਟਮ ਇਹ। ਤੇ ਇਹਦੀ ਐਡਜਸਟਮੈਂਟ ਹੁੰਦੀ ਆ ਸਾਰੀ, ਉੱਪਰ ਥੱਲੇ ਹੁੰਦਾ। ਜਦੋਂ ਨਰਮਾ ਛੋਟਾ ਇਸੇ ਤਰ੍ਹਾਂ ਹੀ ਵੀ ਇਸੇ ਤਰ੍ਹਾਂ ਸੈਟਿੰਗ ਆ ਜੂਗੀ ਇਹਦੀ, ਨਰਮੇ ਤੇ ਵਧੀਆ ਸਪਰੇਅ ਹੁੰਦੀ ਆ। ਤੇ ਬਾਕੀ ਤੁਹਾਨੂੰ ਵੀਡੀਓ 'ਚ ਦਿਖਾਵਾਂਗੇ ਵੀ ਸਪਰੇਅ ਕਰਦੇ ਉੱਤੇ ਅਸੀਂ ਟਰਾਇਲ ਲੈ ਕੇ ਆਉਣੇ ਇਹਦਾ। ਤੇ ਬਾਕੀ ਜਦੋਂ ਨਰਮਾ ਵੱਡਾ ਹੋ ਗਿਆ ਤਾਂ ਆਹ ਸੱਲਾਂ ਦੇ ਵਿੱਚ ਇਹਦੀ ਐਡਜਸਟਮੈਂਟ ਹੋ ਜੂਗੀ। ਤੇ ਬਹੁਤ ਘੱਟ ਖਰਚਾ ਆਇਆ ਇਹ ਤੇ। ਤੇ ਮੰਨ ਕੇ ਚੱਲੋ ਊਂ ਤਾਂ ਵੈਸੇ ਤੁਹਾਨੂੰ ਵੀਡੀਓ 'ਚ ਦਿਖਾਵਾਂਗੇ। 2 ਇੰਚੀ ਐਂਗਲ ਲਾਈ ਆ, 2 ਸੂਤ ਮੋਟੀ। ਤੇ ਬਾਕੀ ਤੁਹਾਨੂੰ ਖੇਤ ਜਾ ਕੇ ਸਿਸਟਮ ਦਿਖਾਉਣੇ ਆ, ਬਣੇ ਰਹੋ ਵੀਡੀਓ ਦੇ ਨਾਲ। ਹਾਂਜੀ ਮਿੱਤਰੋ, ਆਹ ਚੈੱਕ ਕਰੋ ਤੁਸੀਂ, ਫੋਲਡ ਹੋ ਗਿਆ ਤੇ ਬੂਮ ਆਪਣਾ। ਤੇ ਬਾਕੀ ਹੁਣ ਆਪਾਂ ਚੱਲ ਟਰਾਇਲ ਲੈਣ ਇਹਦਾ ਤੇ ਤੁਹਾਨੂੰ ਦਿਖਾਉਣੇ ਆ ਫਿਰ ਵੀਡੀਓ ਦੇ ਵਿੱਚ ਕੀ ਪ੍ਰੋਜੈਕਟ ਹੈ, ਕਿਸ ਤਰ੍ਹਾਂ ਇਹ ਕੰਮ ਕਰਦਾ ਜਿਹੜਾ ਆਪਾਂ ਪ੍ਰੋਜੈਕਟ ਲਾਇਆ। ਹਾਂਜੀ ਮਿੱਤਰੋ, ਕਰੋ ਚੈੱਕ ਤੇ ਜਿਹੜਾ ਆਪਾਂ ਲੌਂਗ ਬੂਮ ਬਣਾਇਆ ਸਪਰੇ ਵਾਲੇ ਢੋਲ ਦੇ, ਚੈੱਕ ਕਰੋ, ਪੰਜ ਛੇ ਉਰੇ ਇਹ ਆਰਾਮ ਨਾਲ ਲੈ ਕੇ ਜਾਂਦਾ। ਤੇ ਜਮਾਂ ਬਿਲਕੁਲ ਚੈੱਕ ਕਰੋ ਤੁਸੀਂ, ਨਵਾਉਂਦਾ ਜਾਂਦਾ। ਆਹ ਦੇਖੋ ਪੱਤੇ ਜਮਾਂ ਨਵਾਉਂਦਾ ਜਾਂਦਾ ਤੇ ਬਹੁਤ ਵਧੀਆ ਸਪਰੇਅ ਕਰਦਾ, ਬਹੁਤ ਵਧੀਆ ਟਰਾਇਲ ਆਇਆ। ਤੇ ਤੁਸੀਂ ਆਪ ਹੀ ਚੈੱਕ ਕਰ ਸਕਦੇ ਹੋ, ਬਹੁਤ ਜ਼ਿਆਦਾ ਪ੍ਰੈਸ਼ਰ ਹੈ, ਬਹੁਤ ਸੋਹਣਾ। ਆ ਦੇਖੋ ਪੱਤੇ ਨਵਾਉਂਦਾ ਜਾਂਦਾ ਜਮਾਂ ਬਿਲਕੁਲ। ਤੇ ਬਾਕੀ ਟਰਾਇਲ ਘੈਂਟ ਆਇਆ। ਤੇ ਦੱਸਿਓ ਮਿੱਤਰੋ ਕਿੱਦਾਂ ਲੱਗਿਆ ਪ੍ਰੋਜੈਕਟ ਆਪਣਾ ਨਵਾਂ ਤਿਆਰ ਕਰਿਆ।